ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar dairy farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ ਜੀ। ਅੱਜ ਦੀ ਵੀਡੀਓ ਸ਼ਹਿਰ ਧਰਮਕੋਟ ਜੀ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਟੋਟਲ ਸੱਤ ਨਗ ਆ ਜੀ, ਜਿਨ੍ਹਾਂ ਚੋਂ ਇੱਕ ਗੱਬਣ ਚੈੱਕ ਪਾਸ ਆ ਜੀ ਤੇ ਬਾਕੀ ਬੱਚੇ ਖਾਲੀ ਨੇ ਵਿੱਚੋਂ। ਕੁਛ ਕੁ ਦੀ ਏ ਆਈ ਹੋਈ ਵੀ ਆ। ਡਿਟੇਲ ਤੁਹਾਨੂੰ ਬਾਈ ਤੋਂ ਲੈ ਦੂੰਗਾ, ਤਸੱਲੀ ਪਰਖ ਤੁਸੀਂ ਕਰਨੀ ਹੈ। ਨੰਬਰ ਸਕਰੀਨ ਤੇ ਲਗਾਤਾਰ ਚੱਲਦਾ ਰਹਿਣਾ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਂ ਸੰਦੀਪ ਸਿੰਘ ਜੀ, ਸ਼ਹਿਰ ਧਰਮਕੋਟ, ਜ਼ਿਲ੍ਹਾ ਮੋਗਾ ਜੀ।
ਮੋਬਾਈਲ ਨੰਬਰ ਜੀ।
ਮੋਬਾਈਲ ਨੰਬਰ ਚੁਰਾਸੀ ਤੋਂ ਚੁਹੱਤਰ ਅਠਾਹਠ ਇੱਕ ਬਵੰਜਾ।
ਠੀਕ ਹੈ ਵੀਰੇ, ਅੱਜ ਸੱਤ ਤੋਹਫੇ ਆ ਜੀ।
ਸੱਤ ਜੀ ਸੱਤ।
ਕਿੱਧਰੋਂ ਕਰਕੇ ਸ਼ੁਰੂ ਜੀ?
ਇੱਥੋਂ ਕਰੋ ਜੀ, ਜਰਸੀ ਤੋਂ।
ਠੀਕ ਹੈ, ਜਰਸੀ ਤੋਂ।
ਹਾਂਜੀ।
ਦੰਦੋਂ ਕਿਵੇਂ ਆ ਵੀਰੇ?
ਦੰਦੋਂ ਖੀਰੀ ਹੈ ਜੀ।
ਗਾਰੰਟੀ ਹੈ ਜੀ?
ਹਾਂਜੀ।
ਫੋੜ ਛਾਂਗ?
ਫੋੜ ਛਾਂਗ ਦੀ ਗਾਰੰਟੀ, ਚਾਰ ਹੀ ਥਣਾਂ ਜੀ।
ਠੀਕ ਹੈ, ਝੋਲੀ ਕਰਮ ਵਾਲੀ ਦੀ ਚੈੱਕ ਕਰ ਸਕਦੇ ਹੋ, ਰੰਗ ਪ੍ਰਿੰਟ ਬੜਾ ਚੰਗਾ। ਤੋਰਦੀ ਵੀਰੇ ਨਾਲ ਦੀ ਨਾਲ ਇਹਨੂੰ। ਫੇਸ ਕੁਆਲਿਟੀ ਵੀ ਸੋਹਣੀ ਹੈ, ਫੁੱਲ ਚਮਕ ਦਮਕ ਵਾਲੀ ਵੱਛੀ ਹੈ ਜੀ। ਬਾਕੀ ਕੁਆਲਿਟੀ ਤੁਸੀਂ ਚੈੱਕ ਕਰ ਹੀ ਸਕਦੇ ਆ ਜੀ। ਲੈ ਚੱਲੀ ਵੀਰੇ ਇੱਧਰ ਨੂੰ। ਦੰਦੋਂ ਗਰੰਟਡ ਖੀਰੀ ਹੂ। ਤੋਰ ਕੇ ਵੀਰੇ ਤੁਹਾਨੂੰ ਤਾਂ ਨਹੀਂ ਦਿਖਾਉਂਦੇ ਕਿਉਂਕਿ ਬਾਹਰ ਮੌਸਮ ਖਰਾਬ ਆ, ਮੀਂਹ ਪਈ ਜਾਂਦਾ, ਚੈੱਕ ਕਰ ਸਕਦੇ ਹੋ।
ਉਹਦੀ ਸਾਡੀ ਗਾਰੰਟੀ ਹੋਊਗੀ ਜੀ।
ਤੇ ਤੋਰੇ ਤਾਰੇ ਦੀ ਓਕੇ ਹੋਣਗੀਆਂ ਵੀਰੇ?
ਓਕੇ ਜੀ, ਉਹਦੀ ਫੁੱਲ ਫੁੱਲ ਗਾਰੰਟੀ।
ਠੀਕ ਹੈ ਵੀਰੇ, ਤੇ ਇਹਦੀ ਡਿਮਾਂਡ ਜੀ?
ਡਿਮਾਂਡ ਜੀ ਸਾਢੇ ਬਾਰਾਂ ਹਜ਼ਾਰ।
ਹੋ ਜੂ ਮਾਨਤਾਨ ਜੀ?
ਹਾਂਜੀ ਹਾਂਜੀ।
ਠੀਕ ਹੈ ਜੀ, ਸਾਢੇ ਬਾਰਾਂ ਹਜ਼ਾਰ ਰੁਪਏ ਚ।
ਮਾਨਤਾਨ ਨਹੀਂ, ਛੋੜ ਛੱਪਾ ਹੀ ਹੋਊਗਾ ਜਿਆਦੇ ਵੀ ਮੁੱਲ ਸਾਡੇ ਪਰ ਜੇ ਕੋਈ ਜੋੜਾ ਲਊਗਾ ਉਹ ਚ ਮਾਨਤਾਨ ਕਰ ਦਿਆਂਗੇ।
ਠੀਕ ਆ, ਠੀਕ ਠੀਕ ਹੈ ਵੀਰੇ।
ਸੱਤਾਂ ਮਹੀਨਿਆਂ ਦੀ ਉਮਰ ਆ ਜੀ ਬੱਚੇ।
ਠੀਕ ਹੈ ਜੀ।
ਹਾਂਜੀ।
ਦੋ ਨੰਬਰ ਜੀ ਇਹਦਾ।
ਇਹ ਗਰਲੈਂਡੋ ਜੀ ਆ ਵੇਖੋ, ਚਾਰ ਜਾਣੇ।
ਇਹ ਗਰਲੈਂਡੋ ਦਾ ਤੋਹਫਾ ਆ ਗਿਆ ਜੀ।
ਪਰ ਇੱਕ ਗੱਲ ਹੈ ਵੀਰੇ, ਜਿਹੜੀ ਬੱਚੀ ਦੀ ਜਿਹੜੀ ਬਰੀਡ ਕਹਾਂਗੇ ਚਾਹੇ ਡੋਪ ਟੈਸਟ ਕਰਾ ਕੇ ਲੈ ਜੇ ਅਗਲਾ, ਕ੍ਰਾਸ ਨਾ ਹੋਊਗੀ ਵੀ ਐਵੇਂ ਚਿੱਤਰ ਮਿੱਤਰੀ ਜੀ, ਉਹ ਤਾਂ ਗਰਲੈਂਡੋ ਆ।
ਝੋਲੀ ਕਰਮ ਵਾਲੇ ਦੀ ਚੈੱਕ ਕਰ ਸਕਦੇ, ਉਹੀ ਹੋਊਗੇ।
ਆਪਾਂ ਮੈਂ ਡੋਪ ਟੈਸਟ ਕਰਾ ਲਵੇ ਅਗਲਾ, ਹਾਂ ਕਰਾ ਕੇ ਤੇ ਫਿਰ ਪੈਸੇ ਦੇ ਦੇ।
ਗਰਲੈਂਡੋ ਕਹਿ ਦੇਣੀ ਹੈ, ਪਿਓਰ ਗਰਲੈਂਡੋ ਆ ਜੀ। ਦੰਦੋਂ ਖੀਰੀ ਹੈ ਵੀਰੇ?
ਖੀਰੇ ਬੱਚੇ ਹੀ
ਠੀਕ ਆ, ਇਹ ਤਾਂ ਬਲੈਕ ਵਾਲਾ ਕੰਮ ਹੀ ਹੈ ਵੀਰੇ, ਇਹਦਾ ਤਾਂ ਮਿਲਦਾ ਹੀ ਨਹੀਂ ਨਾ ਤਾਂ ਜੀ, ਬੁਰਾ ਹਾਲ ਹੀ ਹੈ ਇਹ ਚੀਜ਼ ਦਾ ਤਾਂ।
ਮਿਲਦੀ ਨਹੀਂ ਵੀਰੇ ਬੱਚੇ ਇਹ। ਹਾਂਜੀ ਹਾਂਜੀ।
ਗਰਲੈਂਡੋ ਦਾ ਤੋਹਫਾ, ਤੋਰੇ ਦੀਆਂ ਓਕੇ ਹੋਣਗੀਆਂ। ਤੋਰ ਦੇ ਵੀਰੇ ਤਾਂ ਨਹੀਂ, ਮੌਸਮ ਖਰਾਬ ਆ, ਬਾਹਰ ਮੀਂਹ ਪਈ ਜਾਂਦਾ। ਬਾਕੀ ਫੇਸ ਕੁਆਲਿਟੀ ਵੀ ਸੋਹਣੀ ਆ, ਚੈੱਕ ਕਰ ਸਕਦੇ ਹੋ। ਕੱਲਾ ਕੱਲਾ ਥਣ ਨਿਖੜਵਾ, ਹੱਥੀ ਚਵਾਈ ਵਾਲਾ ਥਣ ਕੱਢੂਗੀ, ਪੂਰਾ ਟੌਪ ਦਾ। ਫੋੜ ਛਾਕ ਇਹਦਾ ਵੀ ਨਹੀਂ ਪੂਰਾ। ਇਹਦੀ ਡਿਮਾਂਡ ਜੇ?
ਸਾਢੇ ਬਾਰਾਂ ਹਜ਼ਾਰ ਵੀਰੇ।
ਜੋੜਾ ਲੈ ਜੇ?
ਜੋੜਾ ਹੈਗਾ ਮਾਨਤਾਨ ਕਰਦੇ ਆ।
ਠੀਕ ਆ। ਆਹ ਤੋਹਫਾ ਕਿੱਥੋਂ ਲੈ ਕੇ ਆਂਦਾ? ਪਹਿਲਾਂ ਤਾਂ ਇਹ ਦੱਸ, ਦਸ ਮਿੰਟ ਖੜ ਕੇ ਵੇਖਣ ਵਾਲੀ ਚੀਜ਼ ਆ ਇਹ ਤਾਂ।
ਇਹ ਤੋਂ ਇਹ ਤੋਂ ਹਾਂਜੀ ਹਾਂਜੀ, ਆਹ ਵੇਖੋ ਕੁਆਲਿਟੀ ਵੇਖੋ ਜੀ।
ਦੰਦੋਂ ਕਿਵੇਂ ਆ?
ਦੰਦ ਦੋ ਦੰਦ ਦਾ ਬੱਚਾ ਜੀ ਇਹ।
ਬੱਚਾ ਏ ਆਈ ਵਗੈਰਾ ਹੋਈ ਆ?
ਨਹੀਂ ਜੀ ਨਹੀਂ, ਬੱਚਾ ਇਹ ਛੋਟਾ ਹੀ ਹੈ, ਨਰਮ ਹੀ।
ਠੀਕ ਆ, ਫੋੜ ਛਾਕ ਤਾਂ ਹੈ ਨਹੀਂ?
ਨਹੀਂ ਜੀ ਨਹੀਂ, ਚਾਰ ਹੀ ਥਣਾ।
ਹੁਣ ਇਹਦਾ ਡੋਪ ਕਰਾ ਲੇ ਕਿ ਨਾ ਕਰਾਵੇ?
ਹਾਂ ਕਰਾਵੇ ਜੀ, ਕਰਾਵੇ, ਕਰਾ ਕੇ ਲਿਆਵੇ ਐਰ ਸ਼ਹਿਰ ਫੁੱਲ ਗਾਰੰਟੀ।
ਕਿਹੜੀ ਆ ਇਹ? ਐਰ ਸ਼ਹਿਰ ਤੋਹਫਾ ਇਹਨੂੰ ਨਾ ਤੋ
ਐਵੇਂ ਵੀਰੇ ਅਸੀਂ ਉਹਦਾ ਕਹਿੰਦੇ ਨਹੀਂ ਬਰਾੜ ਸਾਹਿਬ ਵੀ ਰੰਗ ਚ ਦ- ਡੱਬਾ ਤੇ ਲਾਲ ਜਿਹਾ ਹੋ ਗਿਆ, ਕਾਲਾ ਜਿਹਾ ਜਿਹੜਾ। ਬਾਕੀ ਯਾਰ ਆਪਣੇ ਤੋਂ ਵੀ ਬ- ਬੰਦੇ ਇਹੋ ਜਿਹੇ ਬੈਠੇ ਜਿਨ੍ਹਾਂ ਨੂੰ ਪਤਾ ਵੀ ਇਹ ਚੀਜ਼ਾਂ ਕੀ ਆ।
ਹਾਂ, ਦੱਸਣ ਦੀ ਲੋੜ ਨਹੀਂ, ਸਹੀ ਗੱਲ ਆ।
ਹਾਂ ਆ ਵੇਖੋ ਪੈਂਕ ਨੂੰ ਹੋ ਜਾਏ, ਨਹੀਂ ਗੱਲ ਹੈਗੀ ਜਿਹੜੀ ਚੀਜ਼ ਬਰੀਡ ਚ ਹੈਗੀ। ਲੈ
ਇੱਧਰ ਨੂੰ ਨਾ ਇਹ ਥੋੜੀ ਜਿਹੀ ਤੋਰਦੀ ਇਹ ਔਖਾ ਸੌਖਾ ਜਿਵੇਂ ਤਿਵੇਂ ਕਰਕੇ, ਜਗ੍ਹਾ ਤਾਂ ਤੰਗ ਹੀ ਆ ਤੇ ਪਰ ਫੇਰ ਵੀ ਤੁਹਾਨੂੰ ਤੋਰ ਕੇ ਦਿਖਾਵਾਂਗੇ।
ਲੈ ਲਓ ਲੈ ਬਈ।
ਆ ਜਿੱਦੇ ਵੀਰੇ ਗੱਬਣ ਪਾਸ ਹੋਈ, ਤਿਆਰ ਹੋਈ ਤੇ ਵੀਰੇ ਫਿਰੂ ਅੱਧਾ ਮੁਲਕ ਮਗਰ ਮਗਰ ਇਹਦੇ।
ਬਸ ਮੈਂ ਕਿਹਾ ਵੀਰੇ ਕਹਿੰਦਾ ਉਹਦੇ ਇਹ ਜਿਹੋ ਜੀ ਆਪ ਅਗਰ ਜੰਮ ਦੀ ਵੱਛੀ ਦਿੰਦੀ ਆ, ਇਹ ਚਾਲੀ ਹਜ਼ਾਰ ਦੀ ਜੰਮ ਦੀ ਵੱਛੀ ਆ।
ਹਾਂ, ਸਹੀ ਗੱਲ ਆ ਜੀ।
ਬਈ ਯਾਰ ਦੋ ਦੋ ਢਾਈ ਢਾਈ ਲੱਖ ਦੀ ਆਪਣੇ ਪਤਾ ਇਹ ਚੀਜ਼ ਵਿਕਦੀ ਆ ਬਸ।
ਵਿਕਦੀ ਆ ਬਈ, ਵਿਕਦੀ। ਬਾਕੀ ਸੀਮਨ ਲੈਣ ਦੇ ਕਾਬਲ ਆ, ਜਾਂਦੀ ਤੇ ਸੀਮਨ ਲਵਾ ਲੈ।
ਬਰੀਡ ਹੀ ਹੈ ਨਹੀਂ ਇਹ। ਨਾ ਨਾ ਵੀਰੇ ਗਰਮੀ ਮੰਨੇ, ਨਾ ਇਹਨੂੰ ਬਿਮਾਰੀ ਆਵੇ, ਧੁੱਪੇ ਬਹਿ ਕੇ ਗਲਾ ਕਰੂ।
ਹਾਂ, ਤੇ ਦੁੱਧ ਮੱਝਾਂ ਵਰਗਾ, ਫੈਟ ਆਊ ਚੰਗੀ ਆਇਆ।
ਮੱਝਾਂ ਵਰਗਾ ਜੀ। ਇਹ ਵੀਰੇ ਆਪਾਂ ਹੀ ਨਹੀਂ ਕਹਿੰਦੇ, ਅਗਲਾ ਜਿਹਨੇ ਮੇਰੇ ਤੋਂ ਲੈਣੀ ਆ ਤੇ ਪਿੰਡ 'ਚ ਵੇਖ ਲਵੇ ਕਿੰਨੀ ਹੈਗੀ ਇਹਦੇ ਨਾਲ ਦੀ। ਬਸ ਆਹ ਚੀਜ਼ ਦੇਖ, ਕਈਆਂ ਨੂੰ ਨਹੀਂ ਪਤਾ ਵੀ ਇਹ ਬਰੀਡ ਕਿਹੜੀ ਆ।
ਹਾਂ, ਮੋਟਾ ਜਿਹਾ ਕੰਮ ਹੀ ਆ। ਆ ਠੋਸ ਗੱਲਾਂ ਹੀ ਆ ਬਈ, ਆਪਦੇ ਪਿੰਡ ਚੋਂ ਇਹੋ ਜਿਹੀ ਵੱਛੀ ਲੱਭ ਲੈ।
ਹਾਂ, ਪਿੰਡ 'ਚ ਦੇਖ ਲਵੇ ਵੀ ਕਿੰਨੀਆਂ ਸਾਡੇ 'ਚ।
ਲਓ, ਝੋਲੀ ਵਾਲੀ ਟੌਪ ਦੀ ਆ ਵੀਰੇ ਇਹਦੀ ਤਾਂ, ਤੇ ਇਹਦੀ ਡਿਮਾਂਡ ਜਾਇਜ਼ ਕਰਦੀ ਲੈਣ ਦੇ ਤੇ।
ਹਾਂਜੀ ਹਾਂਜੀ। ਜੈਨ ਜੇ ਜੇ ਵੀਰੇ ਡਿਮਾਂਡ ਦਾ ਦੀ ਕੋਈ ਹੈ ਹੀ ਉਹ ਨਹੀਂ, ਠੀਕ ਹੈ, ਜਿਹਨੂੰ ਤਾਂ ਪਤਾ, ਜਿਹਨੂੰ ਨਹੀਂ ਪਤਾ ਉਹਦੇ ਭਾਜੀ ਦੇ ਇਹ ਵੀ ਬੱਚੀ, ਉਹ ਵੀ ਬੱਚੀ, ਸਾਰੀ ਬੱਚੀ।
ਹਾਂ, ਸਹੀ ਗੱਲ, ਸਹੀ ਗੱਲ ਆ ਜੀ।
ਇਹ ਵੀਰੇ ਬੱਤੀ ਹਜ਼ਾਰ ਰੁਪਏ ਦੀ ਦੇਵਾਂਗੇ।
ਹੋ ਜੂ।
ਹਾਂਜੀ, ਜੇ ਕੋਈ ਫਾਰਮ 'ਚ ਹੋਵੇ, ਫਾਰਮ 'ਚ ਹੋਵੇ ਕਿਸੇ 'ਚ, ਮੈਂ ਕਹਿੰਦਾ ਕੋਈ ਪੰਜਾਹ ਹਜ਼ਾਰ ਦੀ ਲੈ ਕੇ ਦਿਖਾ ਦੇਵੇ
ਚਾਰ ਡੰਡੇ ਲਾ ਕੇ ਖੁੱਲੇ ਹੀ ਛੱਡੀ ਹੋਵੇ ਤਾਂ ਵਿੱਚ
ਵੀਰੇ। ਕਿਸੇ ਫਾਰਮਾਂ ਤੋਂ ਮੈਂ ਨਾ ਲੱਖ ਦੀ ਲੈ ਕੇ ਦਿਖਾ ਦੇਵੇ
ਅਗਲਾ ਕਹਿੰਦਾ ਵੇਚਣੀ ਨਹੀਂ, ਬਾਹਰ ਹੋ ਕੇ ਗੱਲ ਕਰੀ।
ਵੀਰੇ। ਜਿਹਨੂੰ ਨਹੀਂ ਨੌਲੇਜ ਹੁੰਦੀ, ਕਈ ਵਾਰ ਚੀਜ਼ ਦਾ ਨਹੀਂ ਪਤਾ ਲੱਗਦਾ ਗਾ, ਕਈਆਂ ਦੇ ਘਰੇ ਹੀਰਾ ਪਿਆ ਉਹਨਾਂ ਨੂੰ ਪਰਖ ਹੀ ਨਹੀਂ ਹੁੰਦੀ, ਤੇ ਪਰ ਚੀਜ਼ ਜਿਹਨੂੰ ਪਰਖ ਨੂੰ ਪਤਾ ਕੀ ਹੈ।
ਹਾਂ, ਫਰਕ ਨਹੀਂ ਹੁੰਦੇ। ਉਹਨੂੰ ਫਰਕ ਆ, ਉਹਨੂੰ ਦੱਸਣ ਦੇ, ਉਹਨੇ ਰੇਟ ਨਹੀਂ ਪੁੱਛਣਾ, ਉਹਨੇ ਕਹਿਣਾ ਬਾਈ ਸਾਈ ਦੱਸ ਬਾਈ ਕਿੰਨੇ ਦੀ ਲਵਾਂ।
ਹਾਂਜੀ, ਉਹਨੇ ਰੇਟ ਨਹੀਂ ਪੁੱਛਣਾ। ਯਾਰ ਮੈਂ ਐਂ ਕਹਿੰਦਾ ਨਹੀਂ ਪਰਖ ਹੁੰਦੀ ਕਈਆਂ ਬੰਦਿਆਂ ਨੂੰ, ਚਲੋ ਅਸੀਂ ਇਹ ਲਾਈਨ 'ਚ ਪਏ, ਸਾਨੂੰ ਹੌਲੀ ਪਤਾ ਲੱਗਦਾ, ਕਿਸੇ ਨੂੰ ਸ਼ੁਰੂ 'ਚ ਨਹੀਂ ਪਤਾ ਹੁੰਦਾ, ਤੇ ਬਸ ਇੱਥੋਂ ਐਸਟੀਮੇਟ ਲਾ ਲਓ ਵੀ ਆਦੇ ਪਿੰਡ ਨਿਗਾਹ ਮਾਰ ਲਓ, ਇਹਦੇ ਨਾਲ ਦੀਆਂ ਕਿੰਨੀਆਂ ਦਾ ਬਸ।
ਸਹੀ ਗੱਲ ਆ। ਇਹਦੇ ਨਾਲ ਦੀ ਕਿੰਨੇ ਆ ਤੇ ਅੱਗੇ ਅੱਜ ਤੋਹਫੇ ਲਈ ਫਿਰਦਾ, ਪ੍ਰਿੰਟ ਬਾਹਲੇ ਚੰਗੇ ਅੱਜ।
ਤੋਹਫੇ ਵੀਰਿਆ ਤੋਹਫੇ, ਬਹੁਤ ਚੰਗੀ ਬੱਚੀ
ਆਹ ਜਰਸੀ ਦਾ ਨਗੀਨਾ ਕਿੱਥੋਂ ਲੈ ਕੇ ਆਂਦਾ? ਪਹਿਲਾਂ ਤਾਂ ਇੱਕ ਗੱਲ ਹੋਰ, ਕੋਈ ਹਿਮਾਚਲ ਵਾਲੀ ਸਾਬਤ ਕਰ ਦੇ।
ਬਾਈ। ਹਿਮਾਚਲ ਦੇ ਫਰੀ ਫਰੀ ਦੇ ਦੂੰਗਾ।
ਬੱਚੀ ਫਰੀ, ਗੱਲਾਂ ਦੋ ਹੀ ਆ।
ਜਾਂ ਟੈਸਟ ਕਰਾਓ ਯਾਰ, ਮੈਂ ਕਿਹੜਾ ਨਾੜ ਦੇ ਵਿੱਚ ਪਾਣੀ ਭਰਿਆ ਵਾ ਉੱਥੇ ਡੋਬ ਦਾ ਟੈਸਟ ਹੋਊਗਾ।
ਹਾਂ, ਸਹੀ ਗੱਲ, ਇਹ ਤਾਂ ਗੱਲ ਹੈਗੀ।
ਇੱਥੋਂ ਤੱਕ ਕੌਣ ਕਹਿੰਦਾ ਡਾਕਾ ਵੀ ਨਹੀਂ ਕਰਾਉਂਦਾ ਕੋਈ, ਤੇ ਮੈਂ ਇਹਨਾਂ ਦਾ ਸੋਲਾਂ ਸੋਲਾਂ ਹਜ਼ਾਰ ਹੁੰਦੇ ਕਹਿੰਦਾ ਕਰਾ ਕੇ ਲੈ ਜਾਓ,
ਆਪਾਂ ਬਹਿਸਬਾਜ਼ੀ ਕਰਨੀ ਨੀ, ਗੱਲਾਂ ਦੋ ਆ ਬਈ, ਹਿਮਾਚਲ ਵਾਲੀ ਨਿਕਲ ਜੇ ਫਰੀ।
ਫਰੀ ਲੈ ਜਾਓ। ਆ ਦੇਖੀ ਇਧਰ ਝੋਲੀ ਦੇਖੀ, ਲੈ ਲੈ
ਹਾਂ, ਲੈ ਜਾਓ, ਠੀਕ ਆ। ਬਾਕੀ ਝੋਲੀ ਕਰਮ ਵਾਲੀ ਦੀ ਚੈੱਕ ਕਰ ਸਕਦੇ ਹੋ, ਟੌਪ ਦੀ ਝੋਲੀ ਆ, ਕੱਲਾ ਕੱਲਾ ਥਣ ਨਿਖੜਨਾ, ਫੇਸ ਕੁਆਲਿਟੀ ਸੋਹਣੀ ਆ, ਚਮਕ ਦਮਕ ਬੜੀ ਚੰਗੀ ਆ ਵੀਰੇ। ਨਗੀਨਾ ਕਹਿ ਸਕਦੇ ਆ ਆਪਾਂ ਜਰਸੀ ਦਾ, ਅੰਤ ਕੋਈ ਨਹੀਂ। ਆ ਇੱਧਰ ਨੂੰ ਮਾੜਾ ਜਿਹਾ ਮੂੰਹ ਕਰਦੀ ਆ, ਇੱਕ ਤਾਂ ਤੂੰ ਮੋਹਰੀਆਂ ਬਾਹਲੀਆਂ ਸੋਹਣੀਆਂ ਲਈ ਫਿਰਦਾ ਅੱਜ, ਕਿੱਥੋਂ ਲੈ ਕੇ ਆਇਆ ਇਹ?
ਲਓ ਜੀ ਲੈ ਬਾਹ ਹੀ ਆ ਵੀਰੇ ਕਹਿੰਦਾ ਇਹ ਇਹ ਨਹੀਂ ਨਹੀਂ ਵੀਰੇ, ਸ਼ੌਂਕ ਰੁਪਈਏ ਲੱਗੇ ਤੁਲੇ ਆ ਇਹਨਾਂ ਨਾਲ ਪੈਸੇ ਅੱਜ ਮੂਹਰੀਆਂ ਐਵੇਂ ਨਹੀਂ ਤਿੰਨ ਤਿੰਨ ਸੌ ਦੀਆਂ ਪਈਆਂ,
ਕਿ ਬੱਚੀਆਂ ਦੇ ਹਿਸਾਬ ਨਾਲ ਅੱਜ ਆ ਇਹ ਸ਼ੌਂਕ ਨੂੰ ਬਈ ਚੰਗੀ ਚੀਜ਼ ਨਹੀਂ ਪੈਂਦੀ ਆ, ਮਾੜੀ ਤੇ ਵੀ ਨਹੀਂ ਪੈਂਦੀ ਆ।
ਤਿੰਨ ਤਿੰਨ ਸੌ ਦੀ ਤਾਂ ਇਹਨਾਂ ਨੇ ਮੂਹਰੀ ਪਈ ਹੋਈ ਆ। ਹਾਂ,
ਇਹ ਤਾਂ ਗੱਲ ਹੈਗੀ ਜਿਹੜੀ ਆਪ ਹੀ ਪੰਜ।
ਪਰ ਜਿਹੜੀ ਮੈਂ ਇੱਕ ਚੀਜ਼ ਦੱਸਦਾ, ਫੇਰ ਵੀ ਮੁੱਲ ਮੇਰਾ ਉਹ ਨਹੀਂ ਹੈਗਾ।
ਹਾਂ, ਉਹ ਗੱਲ ਨਹੀਂ।
ਜੇ ਚੀਜ਼ਾਂ ਲੈਣੀਆਂ ਹੁਣ ਚਾਹ ਕੇ ਵੀ ਹਾਂ, ਇਹਦਾ ਕੋਈ ਮੁੱਲ ਨਹੀਂ। ਇਹ ਆ ਬੱਚਾ ਸੋਲਾਂ ਹਜ਼ਾਰ ਰੁਪਏ ਦਾ ਦੇਵਾਂਗੇ ਆਪਾਂ।
ਠੀਕ, ਦੰਦੋ ਕਿਵੇਂ ਆ?
ਦੰਦ ਵੀਰੇ ਦੋ ਦੰਦ ਦਊ
ਠੀਕ ਆ। ਝੋ ਥਾਣੀ ਵਾਲਾ ਟੌਪ ਦਾ ਲੱਗਿਆ ਵਾ।
ਵੀਰੇ, ਦੇਖ ਸੋਲਾਂ ਹਜ਼ਾਰ ਰੁਪਏ ਯਾਰ ਜੰਮਦੇ ਜਿਹੜੇ ਬੱਚੇ ਦੰਦਾ ਲਓ,
ਸੋਲਾਂ, ਇਹ ਤਾਂ ਕਈ ਸੋਲਾਂ ਖਾ ਕੇ ਪਲੀ ਉਹ ਐਡੇ।
ਕਿਤੋਂ ਵੀ ਕੋਈ ਤੋਰੇ ਦੀ ਹੋਵੇ ਫਿਰ ਕਵੇ ਅਗਲਾ, ਪਲੀਆਂ ਕਿੰਨੀਆਂ ਬੱਚੇ।
ਹਾਂ, ਠੀਕ ਹੈ ਜੀ। ਚਾਰ ਨੰਬਰ ਆ ਗਿਆ ਵੀਰੇ, ਪੰਜ ਆ ਗਿਆ ਡੱਬੀ ਵੱਛੀ। ਪ੍ਰਿੰਟ ਚੈੱਕ ਕਰੋ, ਅੱਜ ਤਾਂ ਪ੍ਰਿੰਟ ਬਾਹਲੇ ਖਤਰਨਾਕ ਲਈ ਫਿਰਦਾ ਬਈ।
ਪਰਨੈਟ ਮੈਂ ਕਿਹਾ ਬਾਈ ਸੌ ਪੀਸ ਹੀ ਆ।
ਠੀਕ ਆ, ਪੰਜ ਨੰਬਰ ਇਹ ਵੀ ਦੰਦਾਂ 'ਚ ਹੀ ਆ।
ਦੰਦਾਂ ਦੀ ਚਾਰ ਦੰਦ ਦੇ ਬੱਚੇ, ਚਾਰ ਦੰਦ।
ਅੱਜ ਤਾਂ ਅੱਜ ਤਾਂ ਜੇ ਜਿਹੀਆਂ ਚੀਜ਼ਾਂ ਲਿਆਇਆ ਫਿਰ ਉਹ ਜਿਹੀਆਂ ਮੋਹਰੀਆਂ ਲਿਆਇਆ ਹੈ, ਜਿੱਦੇ ਮੁੱਲ ਛੋਟੇ ਵਾਲੀਆਂ ਹੁੰਦੀਆਂ ਉਹਦੇ ਮੋਹਰੀਆਂ ਵੀ ਦੂਜੀਆਂ ਹੀ ਹੁੰਦੀਆਂ।
ਹਾਂਜੀ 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 ਬਸ ਹਾਂ ਹਾਂ
ਫੋੜ ਛਾਂਗ ਦੀ ਗਾਰੰਟੀ ਦੰਦੋਂ।
ਫੁੱਲ ਗਾਰੰਟੀ ਵੀਰੇ ਦੇ ਚਾਰ ਦੰਦ ਆ।
ਠੀਕ ਆ, ਇਹ ਆਈ ਕਿੰਨਾ ਕੁ ਸਮਾਂ ਖਾਲੀ ਦੇਣੀ ਹੈ?
ਇਹ ਆਈ ਹੋਈ ਆ ਜੀ, ਇਹਨੂੰ ਪੱਚੀ ਛੱਬੀ ਦਿਨ ਹੋ ਗਿਆ ਜੀ। ਹਾਂ, ਅਠਾਲੀ ਦੇਣੀ ਹੈ ਜੀ।
ਜੇ ਗੱਭਣ ਰਹਿ ਗਈ ਤਾਂ ਬਾਹਲੇ ਰੁਪਈਆਂ ਦੀ ਵੈੜ ਆ ਯਾਰ, ਦੁੱਗਣਿਆਂ ਦੀ ਹੈ।
ਦੁੱਗਣੇ ਦੀ ਜਿੰਨੇ ਦੀ ਮੈਂ ਦੂੰ, ਮੈਂ ਹੀ ਲਾਉਣ ਵਾਲੇ ਵੀ ਮੈਂ ਹੀ ਲਾਉਂਗਾ ਜੇ ਗੱਬਰ ਦੀ ਦੁੱਗਣੇ।
ਸਹੀ ਗੱਲ ਹੈ। ਅੱਛਾ, ਕਿੰਨੇ ਦੀ ਮੜਾ ਲੇਗਾ?
ਹਾਂ, ਸੋਲਾਂ ਦੀ ਦਊਂਗਾ, ਬੱਤੀ ਦੀ ਦਊਂਗਾ। ਹਾਂ, ਚੈੱਕ ਪਾਸ ਲਊਂਗਾ।
ਬੱਤੀ ਦੀ ਬਣਾ ਲੂੰਗਾ। ਚੈੱਕ ਪਾਸ ਕਰਾ ਲੈ ਡਾਕਟਰ ਦਾ, ਡਾਕਟਰ ਚੈੱਕ ਕਰ ਦੇਵੇ, ਆਪਾਂ ਨੂੰ ਛੱਡ ਜਾਵੇ ਵੀ।
ਹਾਂ ਹਾਂ, ਬੱਤੀ ਦੀ ਵੀਡੀਓ ਹੈਗੀ ਯਾਰ, ਪ੍ਰੂਫ ਹੈ, ਕਿਹੜਾ ਕੋਈ ਓਲਾ ਵੀ ਅੱਜ ਮੈਂ ਕਿਹਾ ਕਿ ਹੋਰ ਦੂੰਗਾ ਨੂੰ।
ਇਹ ਸਹੀ ਗੱਲ ਹੈ ਇਹ ਤਾਂ।
ਜੈ ਜੀ ਮੇਰੀ ਬੱਚੀ ਚ ਹੈਗੀ, ਹੁਣ ਇਹੋ ਜਿਹੀ ਚਾਹੀਦੀ ਆ।
ਹਾਂ, ਇਹੋ ਜਿਹੀ ਸਮਝ ਚਾਹੀਦੀ, ਇਹਨੇ ਜਾ ਕੇ ਕੋਈ ਪੱਠੇ ਨਾ ਪਾਵੇ।
ਹਾਂ ਲੈ, ਕਿਹੜਾ ਦੁੱਗਣੇ ਕਰ ਦੂ ਕੋ ਮੈਨੂੰ ਦਸ ਰੁਪਏ ਰੱਖ ਕੇ ਬੈਂਕ ਕਰਕੇ ਹੋਵੇ ਮਹੀਨੇ ਦੁੱਗਣੇ ਨਹੀਂ ਹੁੰਦੇ।
ਦਾ ਨਹੀਂ ਹੋਣੇ। ਜੇ ਕਰਮ ਵਾਲੀ ਗੱਭਣ ਰਹਿ ਗਈ ਬੱਤੀ ਹਜ਼ਾਰ ਦੀ, ਭਲਾ ਬਾਈ ਨੂੰ ਹੀ ਮੋੜ ਜੋ ਬਈ, ਫੇਰ ਨਹੀਂ ਕਿਸੇ ਨੇ ਦੇਣੀ, ਫੇਰ ਤਾਂ ਮਗਰ ਮਗਰ ਦੁਨੀਆ ਫਿਰੂ ਇਹਦੇ।
ਇਹ ਕਰੂਗੀ ਯਾਰ। ਬਰੀਡਾਂ ਚਾਰੇ ਹੀ ਆ ਤੇ ਚਾਰੇ ਆਪਣੇ ਕੋਲ ਆ।
ਅੱਜ ਸੋਲਾਂ ਦੀ ਆ।
ਹਾਂਜੀ,
ਠੀਕ ਆ। ਅੱਗੇ ਨਾਗ ਆ ਗਿਆ ਵੀਰੇ ਤਿੰਨ ਤੇ ਦੋ ਪੰਜ ਤੇ ਇੱਕ ਛੇ ਨੰਬਰ ਆ ਗਿਆ। ਇਹ ਜਰਸੀ ਜਿਹੜਾ ਆਹ ਪ੍ਰਿੰਟ ਆ ਜਾਂਦਾ ਨਾ ਜਰਸੀ 'ਚ, ਮੈਂ ਵੇਖੀ ਆ ਮੇਰੇ ਵਹਿੜਾ ਤੇ ਤਿਆਰ ਹੁੰਦੀਆਂ ਧੰਨ ਧੰਨ ਕਰਾਉਂਦੀ ਆ।
ਜਰਸੀ ਟੌਪ ਦੀ ਜਰਸੀ ਆ ਪੰਜਾਬ ਵਾਲੀ। ਆ ਦੇਖੋ, ਆ ਦੇਖ,
ਮੈਂ ਅੱਜ ਤੋਂ ਸਾਲ ਪਹਿਲਾਂ ਇਹ ਪ੍ਰਿੰਟ ਦੀ ਵੀਡੀਓ ਪਾਈ ਸੀਗੀ ਤੇ ਵੀਡੀਓ ਪੰਜਾਹ ਹਜ਼ਾਰ ਚੱਲੀ ਸੀ, ਕਿਉਂਕਿ ਵੀਰੇ ਕੁਆਲਿਟੀ ਬੜੀ ਚੰਗੀ ਆ।
ਬਾਲੇ ਵੱਡੀਆਂ ਜਰਸੀਆਂ ਇਹ। ਲੈ
ਇਹ ਬਣਦੀਆਂ ਬੁੰਦੀਆਂ ਬਹੁਤ ਆ, ਵੱਡੀ ਜਰਸੀ ਆ, ਕੋਈ ਐ ਬੱਚਾ ਬੁੱਚਾ ਮੰਨ ਕੇ ਨਾ ਜੇ ਵੀਰੇ।
ਨਾ ਜੀ ਨਾ ਨਾ, ਕੱਦ ਵਾਲੀ ਜਰਸੀ ਫੁੱਲ।
ਕੱਦ ਵਾਲੀ ਜਰਸੀ ਆ, ਵੇਲ ਵਾਲੀ ਆ, ਪ੍ਰਿੰਟ ਵਾਲੀ ਆ। ਫੇਸ ਕੁਆਲਿਟੀ ਚੈੱਕ ਕਰੋ ਚਾਹੇ ਕੌ ਅੱਛਾ,
ਦੋ ਦੰਦ ਬੱਚਾ ਜੀ। ਹਾਂਜੀ, ਕੋਈ ਪੱਕੀ ਬੱਚੀ ਆਪਣੀ ਕੋਈ ਵੀ ਨਾ ਹੋਊਗੀ।
ਕੌਲੀ ਚ ਪਾਣੀ ਪਿਆਲਾ ਭਲਾ।
ਹਾਂ, ਬਰੀਡ ਦੇਖੋ, ਲੈ ਮੱਥੇ ਦਾ ਟੋਆ ਦੇਖੋ।
ਸਹੀ ਗੱਲ ਆ। ਬਾਕੀ ਕੁਆਲਿਟੀ ਵੀਰੇ ਤੁਸੀਂ ਚੈੱਕ ਕਰ ਹੀ ਸਕਦੇ ਹੋ। ਫੋੜ ਛਾਂਗ ਦੀ ਇਹਦੀ ਵੀ ਗਾਰੰਟੀ ਆ।
ਫੁੱਲ ਗਾਰੰਟੀ ਦੀ ਫੁੱਲ, ਜਿਹਦੇ ਫੋਰ ਸਾਂ ਕੋਈ ਫ੍ਰੀ।
ਲੱਗ ਲੱਗਿਆ ਮਾੜਾ ਮੋਟਾ ਟੀਕਾ?
ਸਾਰੀਆਂ ਚ ਨਹੀਂ, ਇਹਦੇ ਨਹੀਂ ਲੱਗਿਆ ਨਾ, ਖਾਲੀ ਕਾਬਲ ਆ ਜੀ।
ਟੀਕਾ ਇਹ ਖਾਲੀ ਆ, ਉਹ ਹੈ ਕਾਬਲ ਹੀ ਆ, ਭਲਾ ਜਾਂਦੀ ਤੇ ਲਵਾ ਲਵੇ।
ਵਿੱਚੋਂ ਹੀਟ ਚ ਵੀ ਹੈਗੀਆਂ ਇੱਕ ਦੋ ਬੱਚੀਆਂ।
ਠੀਕ ਆ। ਇਹਦੀ ਡਿਮਾਂਡ
ਇਹਦੀ ਡਿਮਾਂਡ ਬਾਈ ਹਜ਼ਾਰ ਰੁਪਏ।
ਹੋ ਜੂ ਮਾਨਦਾਨ।
ਹਾਂ, ਕਰਾਂਗੇ ਜੀ, ਕਰਾਂ ਜੋੜਾ ਲਊਗਾ ਮਾਂ ਤਾਂ।
ਆ ਸਿੰਗਾਂ ਵਾਲੀ ਲਈ ਫਿਰਦਾ ਤੂੰ, ਇਹ ਚੈੱਕ ਪਾਸ ਕਰਾਤੀ ਹੈ ਫਿਰ।
ਇਹ ਇਹ ਜੀ ਗੱਬਰ ਚੈੱਕ ਪਾਸ ਆ ਜੀ। ਹਾਂਜੀ ਹਾਂਜੀ ਹਾਂਜੀ।
ਠੀਕ ਆ। ਪਹਿਲਾਂ ਤਾਂ ਦਸ ਸਿੰਗਾ ਮਾਰਦੀ ਮੂਰਦੀ ਤਾਂ ਨਹੀਂ?
ਨਹੀਂ ਨਹੀਂ, ਮਾਰਨਾ ਵੀਰੇ ਨੇ ਕਦਾ।
ਗਾਰੰਟੀ ਆ।
ਹਾਂਜੀ ਹਾਂਜੀ, ਦੋ ਦੰਦ ਦਾ ਜੀ ਮੂੰਹ ਓਰੀਜਨਲ।
ਅੱਛਾ, ਕਿੰਨੇ ਸਮੇਂ ਦੀ ਗੱਭਣ ਆ?
ਹਾਂਜੀ, ਇਹ ਜੀ ਚਾਰਾਂ ਦੇ ਚੈੱਕ ਪਾਸ,
ਡਾਕਟਰ ਨਾਲ ਲੈ ਕੇ ਆਵੇ ਅਗਲਾ, ਚੈੱਕ ਕਰਾ ਕੇ ਲੈ ਜੇ।
ਆਪਦਾ ਡਾਕਟਰ ਲੈ ਕੇ ਚੈੱਕ ਕਰਾ ਕੇ ਲੈ ਆਵੇ ਬਈ।
ਫੋੜ ਚਾਂਗ
ਹਾਂਜੀ, ਸਾਡੀ ਕਰਾਈ ਸਾਡੀ ਕਰਾਈ ਅਗਲਾ ਕਰਾ ਲਵੇ। ਫੋਰ ਜਗ੍ਹਾ ਦੀ ਗਾਰੰਟੀ, ਗੁਲਾਬੀ ਥਾਣੇ ਜੜ ਲੱਗਿਆ ਵਿਖਾਓ
ਲੈ ਆ ਇੱਧਰ ਨੂੰ ਫਿਰ। ਜਗ੍ਹਾ ਦੀ ਅੱਜ ਥੋੜੀ ਜਿਹੀ ਕਮੀ ਪੈ ਗਈ ਮੀਂਹ ਕਾਰਨ, ਮੀਂਹ ਕਾਰਨ ਜਗ੍ਹਾ ਦੀ ਕਮੀ ਪੈ ਗਈ ਤੇ ਨਗੀਨੇ ਤਾਂ ਬਾਹਲੇ ਸਿਰੇ ਤੋਂ ਸਿਰਾਈ ਆ।
ਥੋੜਾ ਗਿੱਲਾ ਥਾਣਾ ਹੀ ਥੋੜਾ ਲਿਆ ਬਾਈ।
ਚਾਲੀਆਂ ਦਿਨਾਂ ਦੀ ਗੱਭਣ ਚੈੱਕ ਪਾਸ ਆ ਤੇ ਡਾਕਟਰ ਸਾਹਿਬਾਨ ਵੀਰੇ ਆਪਦਾ ਨਾਲ ਲੈ ਕੇ ਆਇਓ, ਕਿਉਂਕਿ ਹਰੇਕ ਡਾਕਟਰ ਨੇ ਤਾਂ ਵੀਰੇ ਕਰਨੀ ਨਹੀਂ। ਚੰਗਾ ਸੂਝਵਾਨ ਡਾਕਟਰ ਹੋਵੇ ਤਜਰਬੇਕਾਰ ਤੇ ਉਹਨੇ ਦੇਖ ਕੇ ਦੱਸ ਦੇਣੀ ਆ।
ਲੈ,
ਤੇ ਇਹਦੀ ਡਿਮਾਂਡ
ਇਹ ਬਾਈ ਹਜ਼ਾਰ ਰੁਪਈਆ ਜੀ।
ਇਕੱਠੀਆਂ ਲੈ ਜੇ ਸੱਤੇ,
ਉਹ ਕਰ ਲਾਂਗੇ ਜੀ ਮੌਕੇ ਤੇ।
ਮਾੜਾ ਮੋਟਾ ਹੋ ਜੂ ਕਿਰਾਏ ਕੱਪੇ ਚ।
ਹਾਂ, ਕਿਰਾਏ ਕੱਪੇ ਦਾ ਹੋ ਜਾਊਗਾ। ਜਿਆਦੇ ਕੋਈ ਜਿਆਦੇ ਕਰਕੇ ਆਪਣੇ ਸੌਦੇ ਬਾਈ ਵਾਲਾ ਭਰਾ ਫੋਨ ਨਾ ਲਾਵੇ, ਜਿਹਦੇ ਚੀਜ਼ ਦੀ ਮਾਤਲ ਦੀ ਚੀਜ਼ ਆ ਉਹ ਵੀ ਮੇਰਾ ਵੀਰ ਫੋਨ ਲਾਵੇ, ਤੇ ਜਾਂ ਲੰਮੇ ਚੌੜੇ ਆਪਣੇ ਭਾਅ ਨਹੀਂ ਹੁੰਦੇ।
ਠੀਕ ਆ, ਲੰਮੇ ਚੌੜੇ ਭਾਣ।
ਹਾਂਜੀ।
ਠੀਕ ਆ। ਬਾਕੀ ਨੰਬਰ ਚੱਲੂ ਸਕਰੀਨ ਤੇ, ਤੇ ਕਨੈਕਟ ਬਾਈ ਨਾਲ ਕਰ ਸਕਦੇ ਆ ਜੀ। ਧੰਨਵਾਦ।